ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਤਿੰਨ ਗਾਵਾਂ, ਠੀਕ ਹੈ ਜੀ, ਤੋਕੜਾ। ਵੱਧ ਜਾਣਕਾਰੀ ਬਾਈ ਤੋਂ ਲਵਾਂਗੇ ਜੀ। ਠੀਕ ਹੈ ਜੀ, ਵਿਧਾਤਾ ਰੋਡ ਤੇ ਬਾਈ ਦਾ ਘਰ ਆ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਤੋਕੜ ਗਾਵਾਂ, ਕਰਦੇ ਆ ਜੀ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤੇ ਨੰਬਰ ਭਰਾ ਆਪਣਾ?
ਅਠਾਨਵੇਂ ਸੱਤ ਬਹੱਤਰ ਛਿਹੱਤਰ ਤਿੰਨ ਚਾਲੀ।
ਠੀਕ ਹੈ। ਕਿੰਨੇ ਗਾਵਾਂ ਵੀਰੇ ਕੋਲ ਆਪਣੇ ਕੋਲ?
ਆਪਣੇ ਕੋਲ ਤਿੰਨ।
ਠੀਕ ਹੈ। ਹਾਂ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਬਾਈ ਦੋ ਦੋ ਢਾਈ ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਠੀਕ ਹੈ ਜੀ।
ਹੁਣ ਦੁੱਧ ਹੋਊ ਇਹਦੇ ਥੱਲੇ ਅੱਠ ਨੌਂ ਕਿਲੋ ਖੁੱਲਾ।
ਠੀਕ ਹੈ।
ਹੂੰ ਹੁਣ ਤਾਂ ਚੋਈਆਂ ਵਾ ਕਰਕੇ ਉਹਨਾਂ ਪਤਾ ਜਿਹਾ ਨਹੀਂ ਲੱਗਦਾ।
ਠੀਕ ਹੈ ਜੀ।
ਹੂੰ
ਤੇ ਰੇਟ ਰੂਟ ਭਰਾ ਦਾ?
ਰੇਟ ਇਹਦਾ ਆਪਾਂ ਜਾਇਜ਼ ਹੀ ਕਰਾਂਗੇ, ਪੱਚੀ ਹਜ਼ਾਰ ਰੁਪਇਆ ਮੰਗਦੇ ਆ।
ਠੀਕ ਹੈ ਜੀ।
ਆਪਾਂ ਲੈਣ ਦੇਣ ਦੇ ਦਾਂਗੇ ਹਿਸਾਬ ਨਹੀਂ।
ਠੀਕ ਹੈ। ਤੋਰ ਕੇ ਦਿਖਾਓਗੇ?
ਹੂੰ ਕਿਸੇ ਹੂੰ।
ਪੂਰਾ ਕਰਾ ਦੇ ਸਕਦੇ। ਤੇ ਰੇਟ ਬਾਈ ਨੇ ਤੁਹਾਨੂੰ ਦੱਸ ਦਿੱਤਾ ਪੱਚੀ ਹਜ਼ਾਰ।
ਇਹਦਾ ਮਾੜੀ ਸਾਹ ਇਹਦਾ ਮਾੜੀ ਸਾਹ ਉਹਦੇ ਉਹਦੀ ਦੁੱਧ ਚ ਦਸ ਗਿਆਰਾਂ ਤੇ ਜਾਂਦੀ ਹੈ, ਬਾਰਾਂ ਤੇ।
ਠੀਕ ਹੈ ਜੀ। ਤੇ ਕੱਪੜੇ ਕੁੱਪੜੇ ਤਾਂ ਨਹੀਂ ਰਹੇ?
ਇਹ ਗੱਭਣ ਨਹੀਂ।
ਠੀਕ ਹੈ, ਹਾਂਜੀ, ਠੀਕ ਹੈ। ਹਾਂਜੀ, ਆ ਚਿੱਟੀ ਵਹਿੜੀ ਦਾ ਦੱਸੋ ਜੀ।
ਇਹ ਵੀ ਡੇਢ ਕੁ ਮਹੀਨੇ ਦੀ ਸੂਈ ਵੀ ਆ, ਦੁੱਧ ਹੈਗਾ ਇਹਦੇ ਥੱਲੇ ਨੌਂ ਕਿਲੋ।
ਹਾਂਜੀ। ਤੇ ਬੱਚਾ?
ਬੱਚਾ ਤਾਂ ਹੈ ਨਹੀਂ, ਬੰਦੇ ਦੀ ਜਾਂ ਬੇਟੈਲੀ ਦੇ ਸਾਹਮਣੇ ਤੋਂ ਆਈ ਵੀ ਆ।
ਠੀਕ ਹੈ।
ਇੱਕ ਇਹ ਗਾਂ ਦੇ ਬਈ ਮਾੜਾ ਜਿਹਾ ਸਿੱਟਾ ਸਿੱਟਦੀ ਆ ਚੋਂਦੇ ਤੋਂ।
ਠੀਕ ਹੈ ਜੀ।
ਹਾਂ, ਦੁੱਧ ਨੌਂ ਕਿਲੋ ਆਊ, ਮਾੜਾ ਚੋਣ ਲੱਗੇ ਸਿੱਟਾ ਧਾਰ ਧੂਰ ਪੂਰੀ ਸਿੱਟਾ ਸਿੱਟਦੀ ਆ ਮਾੜਾ ਜਿਹਾ।
ਤੇ ਰੇਟ ਭਰਾ ਦਾ?
ਇਹਦਾ ਵੀ ਜਾਇਜ਼ ਹੀ ਕਰਾਂਗੇ ਆਪਾਂ, ਦੇ ਦਾਂਗੇ ਤੇਈ ਹਜ਼ਾਰ ਦੀ।
ਠੀਕ ਹੈ, ਤੋਂ ਹੋ ਮਾੜਾ ਕੱਲ ਦੱਸੀ ਬਈ ਪਹਿਲਾਂ ਜਲਦੀ ਹੋ ਜਾਂਦੀ ਆ ਮੁੜ ਕੇ ਵਾਲਾ।
ਮੁੜ ਕੇ ਇੱਥੇ ਅਗਲਾ ਇੱਥੇ ਆ ਕੇ ਕਹਿੰਦਾ ਪਹਿਲਾਂ ਨਹੀਂ ਦੱਸਿਆ, ਆਪਾਂ ਪਹਿਲਾਂ ਸਿੱਟਾ ਸਿੱਟਦੇ ਆ, ਦੁੱਧ ਇੱਕੋ ਜਿਹਾ।
ਦੁੱਧ
ਹੂੰ
ਕਿਹੜਾ ਥਾਣ ਸਕਦੀ ਆ?
ਆਹ ਇਹ ਤਾਂ ਮਗਰਲਾ।
ਉਹ ਕਰ ਲਿਆ ਦੱਸਿਆ ਨਹੀਂ ਨਾ, ਮੁੜ ਕੇ ਅਗਲਾ ਚੌਦਾਂ ਫਿਰ ਆਪਾਂ ਮੋੜ ਦੇ ਮੋੜ ਦੇ।
ਹੂੰ ਹਾਂ,
ਬਾਈ ਨੇ ਰੇਟ ਵੀ ਜਮਾ ਜਾਇਜ਼ ਦੱਸਿਆ। ਤੇ ਇਹ ਕਿੰਨੇ ਟਾਈਮ ਸੀ ਵੀਰੇ?
ਇਹ ਡੇਢ ਮਹੀਨਾ ਹੋਇਆ ਸਹੀ ਬਈ, ਜਮਾਂ ਬੰਦੇ ਦੀ ਸਾਂਭ ਨਹੀਂ ਸੀ।
ਠੀਕ
ਆਪਣੇ ਕੋਲ ਆ ਕੇ ਤਾਂ ਦੁੱਧ ਪਤਾ ਲੱਗ ਗਈ, ਬਾਰਾਂ ਤੇਰਾਂ ਕਿਲੋ ਦੇ ਦੂ ਆਪਣੇ ਕੋਲ ਤਾਂ।
ਠੀਕ
ਚੰਗਾ ਹੈ।
ਠੀਕ ਹੈ ਜੀ। ਬੈਠ ਕੇ ਦੱਸੋ ਜੀ ਗੱਲ।
ਇਹ ਵੀ ਸੂਈ ਵੀ ਆ ਪੰਦਰਾਂ ਕੁ ਦਿਨਾਂ ਦੀ, ਮਗਰ ਇਹਦੇ ਬੱਸਾ, ਸਤਾਰਾਂ ਅਠਾਰਾਂ ਕਿਲੋ ਦੁੱਧ ਹੈ ਇਹਦੇ ਥੱਲੇ।
ਹਾਂਜੀ। ਠੀਕ ਹੈ ਜੀ।
ਠੰਡੀ ਸੀਲ ਆ, ਭਾਵੇਂ ਆਈਂ ਬੈਠਾ ਰਹਿ ਬਾਈ।
ਠੀਕ ਹੈ ਜੀ।
ਹੂੰ ਆਈਂ ਬਹਿ ਜਾ, ਜਿਵੇਂ ਮਰਜ਼ੀ ਚੋਈ ਜਾ, ਲੈਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ।
ਠੀਕ ਹੈ ਜੀ। ਤੇ ਕੀ ਰੇਟ ਆ ਭਰਾ ਦਾ?
ਇਹਦਾ ਰੇਟ ਤਾਂ ਆਪਾਂ ਵੀ ਪਚਵੰਜਾ ਹਜ਼ਾਰ ਕਰਦੇ ਹਾਂ, ਲੈਣ ਦੇਣ ਆਪਾਂ ਕੋਈ ਬਾਕੀ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ।
ਹੂੰ ਤੇਰੀ ਤੂਰ ਨਾਲ।
ਦੇਖ ਸਕਦੇ ਭਰਾ, ਤੇ ਬਾਈ ਨੇ ਵੀ ਪਚਵੰਜਾ ਹਜ਼ਾਰ ਸਰਕਾਰੀ ਸੀ ਵੀ। ਦੁੱਧ ਵੀਰੇ ਦਾ ਕਿੰਨਾ ਕੁ ਹੋਊਗਾ?
ਇਹਦਾ ਸੋਲਾਂ ਸਤਾਰਾਂ ਕਿਲੋ ਹੁਣ ਤਾਂ ਵੀ ਚੋਈ ਵੀ ਆ ਇਹ।
ਠੀਕ ਹੈ ਜੀ, ਚੋਰੀ ਸਾਹਮਣੇ ਹੋਈ।
ਹੂੰ ਇਹਦਾ ਐ ਬਣ ਜਾਂਦੀ ਆ।
ਠੀਕ ਹੈ। ਬਾਈ ਨੇ ਵੀ ਬਾਕੀ ਭਰਾ ਆਪਣਾ ਪੇਜ ਦਾ ਪੇਜ ਆ ਗੁਰਜੀਤ ਰਾਏ ਨੂੰ ਵੱਧ ਤੋਂ ਵੱਧ ਫੋਲੋ ਤੁਸੀਂ ਮਿਲਦੇ ਆ ਅਗਲੀ ਵੀਡੀਓ ਚ। Okay, bye.